ਤਸਵੀਰਾਂ ਦੱਸ ਦਈਏ ਤੁਹਾਨੂੰ ਕਿ ਇੱਕ ਨੌਜਵਾਨ ਜਿਹੜਾ ਹੈ, ਉਹ ਕੋਠੇ ਤੇ ਚੜ ਗਿਆ, ਸਿਲੰਡਰ ਲੈ ਕੇ ਚੜਿਆ ਔਰ ਘਰ ਨੂੰ ਅੱਗ ਲੱਗੀ ਹੋਈ ਹੈ। ਔਰ ਤਸਵੀਰਾਂ ਦੱਸ ਦਈਏ ਕਿ ਦੀਨਾਨਗਰ ਦੀਆਂ ਤਸਵੀਰਾਂ ਔਰ ਅਵਾਂਖੇ ਦੀਆਂ ਤਸਵੀਰਾਂ ਨੇ। ਔਰ ਇਹ ਨੌਜਵਾਨ ਕੋਠੇ ਤੇ ਚੜਿਆ, ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਵਿਖਾਈਆਂ ਜਾਣ ਕਿ ਆਹ ਨੌਜਵਾਨ ਸਿਲੰਡਰ ਫੜ ਕੇ ਕੋਠੇ ਤੇ ਚੜਿਆ ਔਰ ਦੀਨਾਨਗਰ ਦੀਆਂ ਤਸਵੀਰਾਂ ਨੇ। ਹਾਲਾਤ ਕੀ ਆ? ਨਸ਼ੇ ਦੇ ਇਲਜ਼ਾਮ ਨੇ, ਚਿੱਟੇ ਦੇ ਇਲਜ਼ਾਮ ਨੇ। ਇਹ ਦੱਸਦਾ ਹੈ ਕਿ ਮੇਰੇ ਉੱਤੇ ਨਜਾਇਜ਼ ਪਰਚੇ ਪਾਏ ਗਏ ਆ। ਨਜਾਇਜ਼ ਪਰਚੇ ਕਿਹੜੇ ਆ ਔਰ ਹੁਣ ਕੀ ਮੰਗ ਹੈ ਇਸ ਦੀ, ਇਸ ਨਾਲ ਗੱਲ ਕਰਦੇ ਆ। ਮੰਗ ਕੀ ਆ, ਮੰਗ ਕੀ ਆ ਇਸ ਦੀ, ਇਸ ਨਾਲ ਗੱਲ ਕਰਦੇ ਆ। ਛੱਤ ਤੇ ਜਾਇਆ ਜਾਵੇਗਾ ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆਇਆ ਜਾਵੇ ਔਰ ਵੇਖਦੇ ਆ ਕਿ ਮਾਮਲਾ ਕੀ ਆ। ਆ ਗਏ। ਮੈਂ ਹੁਣ ਉੱਤੇ ਜਾ ਰਹੇ ਹਾਂ ਅਸੀਂ, ਛੱਤ ਤੇ ਜਾ ਕੇ ਇਸ ਨੌਜਵਾਨ ਨਾਲ ਗੱਲ ਕਰਾਂਗੇ। ਤਸਵੀਰਾਂ ਦੱਸ ਦਈਏ ਕਿ ਆਹ ਨੌਜਵਾਨ ਆਹ ਸਿਲੰਡਰ ਹੱਥ 'ਚ ਫੜਿਆ ਹੋਇਆ ਔਰ ਘਰ ਨੂੰ ਅੱਗ ਲੱਗੀ ਹੋਈ ਆ। ਆਹ ਤਸਵੀਰਾਂ, ਆਹ ਸਿਲੰਡਰ ਤੁਸੀਂ ਵੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਥੇ ਖੜ ਕੇ ਆਹ ਤਸਵੀਰਾਂ। ਹਾਂਜੀ ਭਰਾ ਜੀ, ਮਾਮਲਾ ਕੀ ਹੈ?
ਭਾਜੀ, ਮੈਂ ਬੀਐਡ ਕੀਤੀ ਦੀ ਆ, ਆਈਟੀਆਈ ਕੀਤੀ ਦੀ ਆ, ਈਟੀਟੀ ਕੀਤੀ ਦੀ ਆ, ਜੀਐਨਐਮ ਕੀਤੀ ਦੀ ਆ। ਭਾਜੀ, ਮੇਰੇ ਕੋਲ ਚਾਰ ਚਾਰ ਡਿਗਰੀਆਂ ਦੇ ਸਰਟੀਫਿਕੇਟ ਘਰ ਪਏ ਦੇ। ਮੈਂ ਭਾਜੀ ਜੰਮੂ ਬੀਐਡ ਕਰਦਾ ਸੀ, ਮੇਰੇ ਤੇ ਵਿਦਆਊਟ ਰਿਕਵਰੀ ਆਰ ਪਾਰ ਦਾ ਜਨਰਲ ਸਮਗਲਰ ਦਾ ਪਰਚਾ ਪਾਇਆ। ਉਹਦੇ ਤੋਂ ਪਹਿਲਾਂ ਸਾਡੇ ਖਾਨਦਾਨ ਦੇ ਉੱਤੇ ਕਦੀ ਕੋਈ ਸ਼ਰਾਬ ਦਾ ਪਰਚਾ ਨਹੀਂ। ਮੇਰੇ ਫਾਦਰ ਸਾਹਿਬ ਪੀਐਨਬੀ, ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਨੌਕਰੀ ਕਰਦੇ, 26 37 ਸਾਲ ਉਹਨਾਂ ਨੌਕਰੀ ਕੀਤੀ ਦੀਨਾਨਗਰ। ਭਾਜੀ, ਅਟੈਕ ਹੋ ਕੇ ਮਰ ਗਏ, ਮੇਰੇ ਤੇ ਨਜਾਇਜ਼ ਪਰਚਾ ਪਾਤਾ।
ਤੁਹਾਡੀ ਰਿਹਾਇਸ਼ ਪਿੰਡ 'ਚ ਪੈਂਦੀ ਆ, ਸ਼ਹਿਰ 'ਚ ਪੈਂਦੀ ਆ?
ਭਾਜੀ, ਸਾਡੀ ਰਿਹਾਇਸ਼ ਦੀਨਾਨਗਰ ਸ਼ਹਿਰ, ਇੰਦਰਾ ਕਲੋਨੀ, ਵਾਰਡ ਨੰਬਰ 7, ਜਿੰਮੀ ਬਰਾੜ ਦਾ, ਉਹਦੇ ਵਾਰਡ 'ਚ ਪੈਂਦੀ ਆ। ਭਾਜੀ, ਨਜਾਇਜ਼ ਪਰਚੇ ਭੁਗਤੇ ਮੈਂ, ਪਰਚੇ ਭੁਗਤੇ, ਪਰਚੇ ਭੁਗਤੇ। ਭਾਜੀ, ਮੈਨੂੰ ਦੱਸੋ ਵੀ ਮੇਰਾ ਸਭ ਤੋਂ ਪਹਿਲਾਂ ਜਿਹੜਾ ਕੇਸ ਪਿਆ ਸੀ ਆਰ ਪਾਰ ਦਾ ਜਨਰਲ ਸਮਗਲਰ ਦਾ, ਉਹ ਵਿਦਆਊਟ ਰਿਕਵਰੀ ਹੈ, ਉਹਦੀ ਇਨਵੈਸਟੀਗੇਸ਼ਨ ਕਰਵਾਓ।
ਹਾਂ, ਦੱਸ ਦਈਏ ਤਸਵੀਰਾਂ ਕਿ ਨੌਜਵਾਨ ਇਲਜ਼ਾਮ ਲਗਾ ਰਿਹਾ ਔਰ ਉਹ ਨੌਜਵਾਨ ਕਹਿ ਰਿਹਾ ਕਿ ਮੇਰੇ ਜਿਹੜੀ ਇਨਕੁਆਇਰੀ ਕੀਤੀ ਜਾਵੇ ਕਿ ਜਿਹੜਾ ਪਿਛਲਾ ਕੇਸ ਪਾਇਆ ਸੀਗਾ ਉਸ ਦੇ ਵਿੱਚ ਰਿਕਵਰੀ ਕੀ ਹੋਈ ਹੈ। ਹੁਣ ਦੱਸ ਦਈਏ ਕਿ ਤਸਵੀਰਾਂ ਤੁਹਾਨੂੰ ਲਗਾਤਾਰ, ਮੈਂ ਕੈਮਰਾਮੈਨ ਨੂੰ ਕਹਾਂਗਾ ਥੱਲੇ ਆਟੋ ਨੂੰ ਵੀ ਅੱਗ ਲਗਾ ਦਿੱਤੀ ਗਈ ਹੈ, ਥੱਲੇ ਵਾਲੀਆਂ ਤਸਵੀਰਾਂ ਜਿਹੜੀਆਂ ਇਹ ਵੀ ਕਵਰ ਕੀਤੀਆਂ ਜਾਣ ਔਰ ਦੁਨੀਆ ਵੇਖ ਸਕਦੇ ਹੋ ਕਿੰਨੀ ਇਕੱਠੀ ਹੋਈ ਆ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਪੂਰੀਆਂ ਤਸਵੀਰਾਂ ਲੋਕਾਂ ਦੀਆਂ, ਕਿੰਨੀ ਪਬਲਿਕ ਦੂਰ ਤੱਕ ਇਕੱਠੀ ਹੋਈ ਆ, ਦੋਨੋਂ ਤਰਫ ਜਿਹੜਾ ਹੈ ਉਹ ਕਵਰ ਕੀਤਾ ਜਾਵੇ। ਔਰ
ਭਾਜੀ, ਮੰਗ ਇਹੋ ਹੀ ਆ, ਐਸਐਸਪੀ ਸਾਹਿਬ, ਡੀਜੀਪੀ ਸਾਹਿਬ, ਆਈਜੀ ਸਾਹਿਬ, ਸਾਰੇ ਪੁਲਿਸ ਪ੍ਰਸ਼ਾਸਨ ਦੇ ਵੱਡੇ ਨੁਮਾਇੰਦੇ ਤੇ ਪੋਲੀਟੀਕਲ ਪ੍ਰਸ਼ਾਸਨ ਦੇ ਜੋ ਜਿੰਨੇ ਵੀ ਵੱਡੇ ਨੁਮਾਇੰਦੇ ਆ, ਐਮਐਲਏ, ਐਮਪੀ, ਜੋ ਵੀ ਆ ਕੇ ਸਾਡੀ ਇੱਥੇ ਗੱਲਬਾਤ ਟਾਕਿੰਗ ਵੇ ਸਾਡੇ ਨਾਲ ਕਰਨ ਕਿ ਸਾਡੀ ਬਰਾਦਰੀ ਦੇ ਨਾਲ ਧੱਕਾ ਕਿਉਂ ਹੋ ਰਿਹਾ ਆ।
ਮਾਮਲਾ ਕੀ, ਅੱਜ ਤੱਕ ਕਿੰਨੇ ਪਰਚੇ ਤੁਹਾਡੇ ਤੇ?
ਅੱਜ ਤੱਕ ਮੇਰੇ ਤੇ ਭਾਜੀ ਤਿੰਨ ਚਾਰ ਪਰਚੇ ਪਾਤੇ ਆ ਵਿਦਆਊਟ ਰਿਕਵਰੀ। ਫੜਦੇ ਬਾਅਦ ਚੋਂ ਆ, ਪਰਚਾ ਕਿਤੋਂ ਦਾ ਪਾ ਦਿੰਦੇ।
ਕਿਸੇ ਚਲਾਨ ਦੇ ਵਿੱਚ ਰਿਕਵਰੀ ਕੋਈ ਨਹੀਂ?
ਭਾਜੀ, ਇੱਕ ਪਰਚਾ ਜੇ ਤੇ ਮੇਰੇ ਤੇ ਰਿਕਵਰੀ ਨਹੀਂ ਹੈਗੀ, ਜੇ ਤਾਂ ਸਭ ਤੋਂ ਪਹਿਲਾਂ ਹੀ ਭਾਜੀ 6 ਸਾਲ ਮੈਂ ਪਰਚਾ
ਨਹੀਂ, ਬਾਅਦ ਵਿੱਚ ਰਿਕਵਰੀ ਵਾਲੇ ਹੋਏ ਆ?
ਭਾਜੀ, ਇਹ ਰਿਕਵਰੀ ਆਪਣੇ ਕੋਲੋਂ ਪਾਈ, ਮੇਰੇ ਕੋਲੋਂ ਨਹੀਂ ਕੁਛ ਵੀ ਫੜਿਆ, ਆਪਣੇ ਕੋਲੋਂ। ਜੇ ਇਹਨਾਂ ਨੇ ਫੜਿਆ ਮੇਰੇ ਹੱਥ 'ਚ ਕਦੀ ਕੋਈ ਫੋਟੋ ਖਿੱਚੀ ਹੋਏ।
ਫੜੇ ਕਿੱਥੋਂ ਜਾਂਦੇ ਸੀ ਤੁਸੀਂ?
ਭਾਜੀ, ਫੜੇ ਕਿਤੋਂ ਨਹੀਂ ਆਂਦੇ, ਸੈਰ ਸੂਰ ਕਰਦੇ। ਅਸੀਂ ਆਪਣੇ ਰਿਸ਼ਤੇਦਾਰਾਂ ਦੇ ਕੋਲੋਂ, ਮੈਂ ਆਪਣੀ ਸਿਸਟਰ ਕੋਲੋਂ ਆ ਰਿਹਾ ਸੀ, ਸਟੇਸ਼ਨ ਤੋਂ ਉਤਰਿਆ, ਨਰੇਸ਼ ਨੇ ਮੈਨੂੰ ਵਿਦਆਊਟ ਰਿਕਵਰੀ ਫੜ ਕੇ ਆਪਣੇ ਕੋਲੋਂ 60-65 ਗ੍ਰਾਮ ਹੈਰੋਇਨ ਜੀ ਕੋਈ ਕਹਿੰਦੇ ਆ, ਉਹਨੂੰ ਪਾ ਕੇ ਤੇ ਮੈਨੂੰ ਜੇਲ੍ਹ ਦੇ ਵਿੱਚ ਧੱਕਤਾ। ਭਾਜੀ, ਮੈਂ ਇੱਕ ਸਾਲ ਜੇਲ੍ਹ 'ਚ ਰਹਿ ਕੇ ਆਇਆ। ਮੇਰੇ ਫਾਦਰ ਸਾਹਿਬ ਨੂੰ ਅਟੈਕ ਹੋ ਗਿਆ। ਉਹ ਮੈਂ ਉਹਨਾਂ ਨਾਲ ਮੂੰਹ ਦੇ ਸਕਿਆ, ਨਾ ਉਹਨਾਂ ਨੂੰ ਲੱਕੜੀ ਪਾ ਸਕਿਆ, ਉਹ ਵੀ ਮਰ ਗਏ। ਹੁਣ
ਕੰਮ ਕੀ ਕਰਦੇ ਹੋ ਹੁਣ ਤੁਸੀਂ? ਪੇਸ਼ਾ ਕੀ ਕਰਦੇ ਹੋ? ਰੋਜੀ ਰੋਟੀ ਕਿਵੇਂ ਚੱਲਦੀ ਹੈ?
ਭਾਜੀ, ਮੈਂ ਨੌਕਰੀ ਦਾ ਬਹੁਤ ਚਾਹਵਾਨ ਸੀ। ਕਿਸੇ ਟਾਈਮ ਤੇ ਮੈਂ ਬੋਡੀ ਬਿਲਡਰ ਪੰਜਾਬ ਦੇ ਵਿੱਚ ਨੰਬਰ 1 ਰਿਹਾ। ਹੁਣ ਮੈਂ ਡਰੱਗ ਐਡਿਕਟਰ ਬਣ ਕੇ ਦੇਖੋ ਮੇਰੇ ਹਾਲਾਤ ਕੀ ਹੋ ਗਏ ਆ। ਮੇਰੀ ਫੇਸਬੁੱਕ ਖੋਲ ਕੇ ਦੇਖੋ, ਪਹਿਲੇ ਦਾ ਮੇਰਾ ਸਰੀਰ ਕਿੱਦਾਂ ਸੀ ਤੇ ਹੁਣ ਕਿੱਦਾਂ ਨਹੀਂ।
ਨਹੀਂ, ਹੁਣ ਕੀ ਕਿੱਤਾ ਕੀ ਕਰਦੇ ਹੋ, ਕੰਮ ਕੀ ਕਰਦੇ ਹੋ?
ਹੁਣ ਭਾਜੀ ਮੇਰਾ ਕਿੱਤਾ ਆਟੋ ਚਲਾਨਾ, ਮੇਰਾ ਥੱਲੇ ਆਟੋ ਪੇਦਾ, ਆਟੋ ਚਲਾ ਕੇ ਮੈਂ ਆਪਣੀ ਮਿਹਨਤ ਮਜ਼ਦੂਰੀ ਕਰਨਾ। ਭਾਜੀ, ਮੇਰੀ ਮੋਟਰ ਸੜ ਗਈ ਆਟੋ ਦੀ, ਮੈਂ 2500 ਰੁਪਈਆ ਨਹੀਂ ਦੇ ਸਕਿਆ। ਸਾਹਮਣੇ ਕਰਿਆਨੇ ਦੀ ਦੁਕਾਨ ਆ, 20,000 ਰੁਪਈਆ ਸੌਦੇ ਦਾ ਦੇਣਾ ਮੇਰਾ, ਹਜੇ ਤੱਕ ਮੈਂ ਸੌਦਾ ਨਹੀਂ ਦੇ ਸਕਿਆ। ਮੈਂ ਸੌਦਾ ਨਹੀਂ ਦੇ ਸਕਿਆ,
ਓ ਯਾਰ, ਕੀ ਕਰਨ ਦੇ ਹੋ ਤੁਸੀਂ? ਲੱਗੇ ਖਲੋ ਕੇ ਮਾੜੀ ਜਿਹੀ ਅੱਗ ਬੁਝਾ ਦਿਓ।
ਮੈਂ ਸੌਦਾ ਨਹੀਂ ਦੇ ਸਕਿਆ।
ਆ ਕੀ ਕਰ ਰਹੇ ਹੋ?
ਠੀਕ, ਅਸੀਂ ਮਰਨਾ ਮਨਜ਼ੂਰ ਕਰ ਲੈਣਾ, ਬੱਚੇ ਲੈ ਕੇ ਅਸੀਂ ਜੇਲ੍ਹਾਂ ਨਹੀਂ ਭੁਗਤ ਸਕਦੇ। ਸਾਡੀ ਇਹੋ ਹੀ ਮੰਗ ਹੈ ਕਿ ਪੁਲਿਸ ਪ੍ਰਸ਼ਾਸਨ ਤੇ ਪੋਲੀਟੀਕਲ ਪ੍ਰਸ਼ਾਸਨ ਜਿੰਨਾ ਵੀ ਹੈਗੇ ਆ, ਆ ਕੇ ਤੇ ਸਾਡੀ ਗੱਲ ਸੁਣਨ, ਸਾਡੇ ਨਾਲ ਟਾਕਿੰਗ ਵੇ ਕਰਨ। ਜੇ ਨਹੀਂ ਆਂਦੇ ਤੇ ਅਸੀਂ ਮਰਨਾ ਮਨਜ਼ੂਰ ਕਰ ਲਾਂਗੇ।
ਦੱਸ ਦਈਏ ਕਿ ਪੜ੍ਹਿਆ ਲਿਖਿਆ ਨੌਜਵਾਨ ਹੈ, ਬਹੁਤ ਵੱਡੀ ਐਜੂਕੇਸ਼ਨ ਹੈ ਨੌਜਵਾਨ ਦੇ ਕੋਲ, ਦੋ ਚਾਰ ਡਿਗਰੀਆਂ ਨੇ। ਔਰ ਦੱਸ ਦਈਏ ਕਿ ਨੌਜਵਾਨ ਕਹਿ ਰਿਹਾ ਕਿ ਮੇਰੇ ਉੱਤੇ ਚਿੱਟੇ ਦੇ ਇਲਜ਼ਾਮ ਨੇ, ਮੇਰੇ ਉੱਤੇ ਚਾਰ ਕੇਸ ਪਹਿਲਾਂ ਪਾਏ ਗਏ ਆ, ਲਗਾਤਾਰ ਮੇਰੇ ਉੱਤੇ ਕੇਸ ਪਾਏ ਜਾ ਰਹੇ ਆ ਔਰ ਮੇਰੀ ਰਿਕਵਰੀ ਕੀ ਆ?
ਮੇਰੀ ਰਿਕਵਰੀ ਦੱਸੋ,
ਰਿਕਵਰੀ ਮੇਰੀ ਜ਼ੀਰੋ ਆ। ਇੱਕ ਵੀ ਰਿਕਵਰੀ ਜਿਹੜੀ ਆ ਉਹ ਮੇਰੇ ਕੋਲੋਂ ਪ੍ਰੋਪਰ ਨਹੀਂ ਹੋਈ, ਲੇਕਿਨ ਸਿਰਫ ਮੇਰੀ ਰਿਕਵਰੀ ਜੋੜੀ ਜਾਂਦੀ ਆ ਮੇਰੇ ਨਾਲ। ਔਰ ਇਸ ਨੌਜਵਾਨ ਦੀ ਗੱਲ ਕਰੀਏ ਤਾਂ ਦੀਨਾ ਨਗਰ ਦੇ ਵਿੱਚ ਰਹਿਣ ਵਾਲਾ ਹੈ। ਔਰ ਇਸ ਦੀਨਾ ਨਗਰ ਦੇ ਵਿੱਚ ਅਵਾਂਖੇ ਤੋਂ ਲੈ ਕੇ ਸਿਰਫ ਪੈਂਡਾ 200 ਮੀਟਰ ਦੇ ਪਿੰਡ ਤੋਂ ਅਵਾਂਖਾ ਸ਼ੁਰੂ ਹੋ ਜਾਂਦਾ ਹੈ। ਔਰ ਇੱਥੇ ਆ ਕੇ ਦੱਸ ਦਈਏ ਕਿ ਬਹੁਤ ਸਾਰੇ ਨੌਜਵਾਨਾਂ ਨੂੰ ਅਵਾਂਖੇ ਦਾ ਨਾਂ ਦੇ ਕੇ ਵੀ ਫੜਿਆ ਜਾਂਦਾ ਹੈ। ਔਰ ਦੱਸ ਦਈਏ ਕਿ ਇਹ ਨੌਜਵਾਨ ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਹੋਣ ਦੇ ਬਾਵਜੂਦ ਕੋਈ ਨੌਕਰੀ ਨਹੀਂ ਮਿਲੀ, ਕੁਝ ਨਹੀਂ ਮਿਲਿਆ ਔਰ ਟੌਪ ਦੇ ਉੱਤੇ ਪੰਜਾਬ ਦਾ ਨੰਬਰ 1 ਬੋਡੀ ਬਿਲਡਰ ਸੀ ਔਰ ਅੱਜ ਚਿੱਟੇ ਦੇ ਵਿੱਚ ਇਸ ਨੂੰ ਲਪੇਟ ਦਿੱਤਾ ਗਿਆ।
ਸਾਡੀ ਫੈਮਿਲੀ ਦੇ ਵਿੱਚ
ਔਰ ਪੁਲਿਸ ਦੀ ਗਲਤੀ ਆ ਜਾਂ ਪੁਲਿਸ ਦੀ ਨਾਇਨਸਾਫੀ ਆ, ਕੀ ਕਾਰਨ ਕੀ ਆ? ਨੌਜਵਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਐਸਐਸਪੀ ਸਾਹਿਬ, ਡਿਪਟੀ ਸਾਹਿਬ ਮੇਰੇ ਕੋਲ ਇੱਥੇ ਪਹੁੰਚਣ, ਫਿਰ ਮੈਂ ਥੱਲੇ ਆਵਾਂਗਾ। ਔਰ ਦੱਸ ਦਈਏ ਕਿ ਸਿਲੰਡਰ ਫੜਿਆ ਹੋਇਆ, ਘਰ ਨੂੰ ਅੱਗ ਲਗਾ ਦਿੱਤੀ ਗਈ ਆ ਔਰ ਆਟੋ ਨੂੰ ਅੱਗ ਲਗਾ ਦਿੱਤੀ ਗਈ ਆ।
ਮੈਂ ਕਹਿੰਦਾ ਵਿਸਫੋਟ ਕਰਨਾ ਮਨਜ਼ੂਰ।
ਮੰਦੜੇ ਹਾਲਾਤਾਂ ਦੇ ਵਿੱਚ ਇਸ ਵੇਲੇ ਸਮਾਂ ਗੁਜ਼ਰ ਰਿਹਾ। ਔਰ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਪਬਲਿਕ ਇਕੱਠੀ ਆ, ਪੁਲਿਸ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਲੇਕਿਨ ਨੌਜਵਾਨ ਜਿਹੜਾ ਉਹ ਆਪਣੀ ਆਵਾਜ਼ ਕੱਢਣਾ ਚਾਹੁੰਦਾ ਹੈ, ਉਹ ਆਵਾਜ਼ ਆਪਣੀ ਸਰਕਾਰਾਂ ਤੱਕ ਪਹੁੰਚਾਉਣਾ ਚਾਹੁੰਦਾ ਹੈ, ਵੱਡੇ ਅਫਸਰਾਂ ਤੱਕ ਪਹੁੰਚਾਉਣਾ ਚਾਹੁੰਦਾ ਹੈ, ਲੇਕਿਨ ਉਸ ਦੀ ਆਵਾਜ਼ ਜਿਹੜੀ ਆ ਉਹ ਕਿੱਥੋਂ ਤੱਕ ਜਾ ਰਹੀ ਆ?
ਮੇਰੀ ਫੈਮਿਲੀ ਦੇ ਮੇਰੀ ਡੀਜੀਪੀ ਸਾਹਿਬ ਤੱਕ ਆਣ
ਉਸ ਨੂੰ ਅੱਜ ਮਜਬੂਰ ਹੋਣਾ ਪੈ ਰਿਹਾ ਕਿ ਉਹ ਮਰਨ ਲਈ ਮਜਬੂਰ ਆ। ਕਾਰਨ ਕੀ ਆ?
ਆਲੇ ਬੱਚਿਆਂ ਨਾਲ।
ਔਰ ਦੱਸ ਦਈਏ ਕਿ ਇਸ ਨੌਜਵਾਨ ਨੇ ਆਟੋ ਚਲਾ ਕੇ ਆਪਣੀ ਰੋਜੀ ਰੋਟੀ ਕਰਦਾ ਹੈ। ਔਰ ਜਿਵੇਂ ਚਿੱਟੇ ਦੇ ਕੇਸ ਪਏ ਆ, ਜਿਵੇਂ ਇਸ ਨੇ ਦੱਸਿਆ ਮੇਰੇ ਤੇ ਤਿੰਨ ਚਾਰ ਕੇਸ ਹੈ ਔਰ ਕੀ ਇਨਵੋਲਵਮੈਂਟ ਆ, ਕਿਵੇਂ ਪਈਆਂ ਗਈਆਂ, ਇਸ ਦੀ ਇਨਕੁਆਇਰੀ ਮੰਗ ਰਿਹਾ ਕਿ ਇਨਕੁਆਇਰੀ ਹੋਣੀ ਚਾਹੀਦੀ ਆ। ਜੇ ਜਿਸ ਵਿੱਚ ਤੁਸੀਂ ਜਾਇਜ਼ ਨਿਕਲਦੇ ਹੋ, ਫਿਰ ਤੁਹਾਨੂੰ ਮਨਜ਼ੂਰ ਆ ਉਹ?
ਮੈਂ ਭਾਜੀ ਮਨਜ਼ੂਰ ਕਰਦਾ। ਮੇਰੇ ਤੇ 2013 ਦੇ ਵਿੱਚ ਧਾਰੀਵਾਲ ਤੋਂ ਪਰਚਾ ਕੱਟਿਆ ਜਨਰਲ ਸਮਗਰ ਦਾ ਕੀ ਆ। ਕਈ ਵਾਰੀ ਪਾਕਿਸਤਾਨ ਗਿਆ, ਉੱਥੋਂ ਹਥਿਆਰ ਲੈ ਕੇ ਅਤੇ ਅਸਲਾ ਲੈ ਕੇ ਤੇ ਇੱਧਰ ਨੂੰ ਆਂਦਾ। ਕੀ ਉੱਥੇ ਬੀਐਸਐਫ ਦੀਆਂ ਫੋਰਸਾਂ ਨਹੀਂ ਲੱਗੀ ਦੀਆਂ? ਉਹਨਾਂ ਨੇ ਮੈਨੂੰ ਪਾਕਿਸਤਾਨ ਕਿੱਦਾਂ ਜਾਣ ਦਿੱਤਾ ਤੇ ਕਿੱਦਾਂ ਵਾਪਸ ਆਉਣ ਦਿੱਤਾ? ਕਿਸੇ ਨੇ ਮੈਨੂੰ ਕਿਤੇ ਨਹੀਂ ਫੜਿਆ। ਪਾਕਿਸਤਾਨ ਵਾਲਿਆਂ ਨੇ ਮੇਰਾ ਕੇਸ ਪਾਇਆ ਕਿ ਇਹ ਪਾਕਿਸਤਾਨ ਜਾਂਦਾ ਤੇ ਉਧਰੋਂ ਹਥਿਆਰ ਲੈ ਕੇ ਆਂਦਾ, ਜਨਰਲ ਸਮਗਲਰ ਦਾ ਪਰਚਾ ਪਾਇਆ। ਭਾਜੀ, ਵਿਦਆਊਟ ਰਿਕਵਰੀ ਤੋਂ ਮੈਨੂੰ ਇਹ ਚੀਜ਼ ਦੱਸਣ ਕਿ ਮੇਰੇ ਤੇ ਫੜਿਆ ਕੀ ਸੀ। ਮੈਂ 6 ਸਾਲ ਬਾਅਦ ਬਰੀ ਹੋਇਆ, ਮੇਰਾ ਫਿਊਚਰ ਖਰਾਬ ਹੋ ਗਿਆ।
ਕੋਈ ਇੱਕ ਕੇਸ ਇਹੋ ਜਿਹਾ ਹੋਵੇ ਜਿਹਦੇ ਵਿੱਚ ਤੁਹਾਡੇ ਕੋਲੋਂ ਕੁਝ ਰਿਕਵਰ ਹੋਇਆ ਹੋਵੇ?
ਭਾਜੀ, ਇੱਕ ਮੇਰੇ ਤੇ 5 ਗ੍ਰਾਮ ਦਾ ਪਰਚਾ ਪਾਇਆ ਵਿਦਆਊਟ ਰਿਕਵਰੀ, ਇੱਕ 65 ਗ੍ਰਾਮ ਦਾ ਪਾਇਆ, ਉਹ ਵੀ ਵਿਦਆਊਟ ਰਿਕਵਰੀ। ਸਿਰਫ ਉਹਨਾਂ ਨੇ ਮੇਰਾ ਫਿਊਚਰ ਖਰਾਬ ਦੇ ਕਰਨ ਦੇ ਕਿ ਇਹ ਬੰਦੇ ਦਾ ਫਿਊਚਰ।
ਤੁਹਾਡਾ ਫਿਊਚਰ ਕਿਉਂ ਖਰਾਬ ਕੀਤਾ ਜਾਂਦਾ ਸੀ? ਤੁਸੀਂ ਕਿੱਥੇ, ਤੁਹਾਡੀ ਕੋਈ ਰਿਸ਼ਤੇਦਾਰੀ ਇਦਾਂ ਦੀ ਸੀ ਜਾਂ ਤੁਹਾਡਾ ਬਹਿਣ ਖਲੋਣੇ ਦਾ ਕਾਰਨ ਕੀ ਸੀ?
ਭਾਜੀ, ਮੇਰੀ ਫੈਮਿਲੀ ਦੇ ਵਿੱਚ ਅੱਜ ਤੱਕ ਮੇਰੀਆਂ ਸਿਸਟਰਾਂ, ਮੇਰੇ ਭਣਵਈਏ ਪੁਲਿਸ ਪ੍ਰਸ਼ਾਸਨ ਦੇ ਵਿੱਚ, ਮੇਰਾ ਜੀਜਾ ਹੈ, ਉਹ ਵੀ ਪੁਲਿਸ ਪ੍ਰਸ਼ਾਸਨ ਵਿੱਚ ਲੁਧਿਆਣੇ ਉਹਨਾਂ ਦੀ ਡਿਊਟੀ ਹੁੰਦੀ ਆ, ਆਈਜੀ ਸਾਹਿਬ ਨਾਲ ਜਾਂ ਡੀਜੀਪੀ ਸਾਹਿਬ ਨਾਲ ਉਹਨਾਂ ਦੇ ਗਨਮੈਨ ਲੱਗੇ ਦੇ ਹੁੰਦੇ ਆ। ਮੇਰਾ ਬ੍ਰਦਰ ਵੀ ਪੜ੍ਹਿਆ ਲਿਖਿਆ, 12 ਸਾਲ ਹੋ ਗਿਆ ਗਲਫ ਕੰਟਰੀਆਂ ਦੇ ਵਿੱਚ ਕ੍ਰੇਨ ਦਾ ਕੰਮ ਕਰਦਾ। ਮੇਰੇ ਮਦਰ ਘਰ ਦਾ ਕੰਮ ਕਾਰ ਕਰਦੇ। ਸਾਡੀ ਫੈਮਿਲੀ ਦੇ ਉੱਤੇ ਕਿਸੇ ਤੇ ਵੀ ਅੱਜ ਤੱਕ 1 ਰੁਪਈਏ ਦਾ ਵੀ ਪਰਚਾ, ਲੜਾਈ ਝਗੜੇ ਦਾ ਵੀ ਪਰਚਾ ਨਹੀਂ ਹੈਗਾ ਤੇ ਮੇਰੇ ਤੇ ਕੱਲੇ ਤੇ ਪਰਚੇ ਪਾਏ ਆ ਇਹਨਾਂ ਨੇ। ਮੈਂ ਨਹੀਂ ਜਾਣਦਾ ਵੀ ਇਹਨਾਂ ਨੇ ਮੇਰੇ ਤੇ ਕਿਉਂ ਪਰਚੇ ਪਾਏ। ਮੈਂ ਪੁੱਛਣਾ ਚਾਹੁੰਦਾ।
ਤਸਵੀਰਾਂ ਜਿਹੜੀਆਂ ਦੀਨਾਨਗਰ ਦੀਆਂ, ਉਹ ਦੱਸਦੇ ਕਿ ਦੀਨਾਨਗਰ ਦੇ ਵਿੱਚ ਲਗਾਤਾਰ ਚਿੱਟੇ ਵਾਲੇ ਕਈ ਕੇਸ ਪਹਿਲਾਂ ਸਾਹਮਣੇ ਆਏ ਆ ਔਰ ਬਹੁਤ ਸਾਰੇ ਕੇਸਾਂ ਦੇ ਵਿੱਚ ਆਵਾਂਖਾ ਇਨਵੋਲਵ ਰਿਹਾ। ਹੁਣ ਦੀਨਾਨਗਰ ਦੀ ਗੱਲ ਕਰੀਏ ਕਿ ਦੀਨਾਨਗਰ ਦੇ ਵਿੱਚ ਇਸ ਨੌਜਵਾਨ ਦੇ ਉੱਤੇ ਚਾਰ ਪਰਚੇ ਦੱਸ ਰਿਹਾ ਕਿ ਮੇਰੇ ਉੱਤੇ ਨਜਾਇਜ਼ ਪਰਚੇ ਆ, ਔਰ ਕਾਰਨ ਕੀ ਆ, ਕਿਉਂ ਨਜਾਇਜ਼ ਪਰਚੇ ਪਾਏ ਜਾਂਦੇ ਆ ਔਰ ਕਿਹੜੇ ਅਫਸਰਾਂ ਦੀ ਮੰਗ ਕਰ ਰਿਹਾ। ਹੁਣ ਕੀ ਮੰਗ ਹੈ ਇਸ ਦੀ? ਪੁਲਿਸ ਫੜਨ ਦੀ ਕੋਸ਼ਿਸ਼ ਕਰ ਰਹੀ ਆ, ਲੇਕਿਨ ਨੌਜਵਾਨ ਕਹਿੰਦਾ ਕਿ ਮੈਂ ਸੁਸਾਈਡ ਕਰ ਲਵਾਂਗਾ, ਮੇਰੇ ਕੋਲ ਸਿਲੰਡਰ ਪਿਆ, ਮੈਂ ਘਰ ਨੂੰ ਅੱਗ ਲਗਾ ਦਿੱਤੀ ਆ, ਆਟੋ ਨੂੰ ਅੱਗ ਲਗਾ ਦਿੱਤੀ ਆ। ਹੁਣ ਨੌਜਵਾਨ ਮੰਗ ਕੀ ਕਰ ਰਿਹਾ, ਦੁਬਾਰਾ ਪੁੱਛਦੇ ਆ। ਔਰ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ ਔਰ ਕਮੈਂਟ ਜ਼ਰੂਰ ਕਰਨਾ ਹੈ ਕਿ ਇਸ ਨੌਜਵਾਨ ਦੇ ਨਾਲ ਧੱਕਾ ਹੋਇਆ ਜਾਂ ਕਿਵੇਂ ਹੋਇਆ। ਇਨਵੈਸਟੀਗੇਸ਼ਨ ਦਾ ਵਿਸ਼ਾ, ਵੱਡੇ ਅਫਸਰਾਂ ਨੂੰ ਬੇਨਤੀ ਆ ਕਿ ਸਾਰੇ ਕੇਸਾਂ ਦੀ ਇਨਵੈਸਟੀਗੇਸ਼ਨ ਜ਼ਰੂਰ ਕੀਤੀ ਜਾਵੇ ਕਿ ਇਸ ਨੌਜਵਾਨ ਦੇ ਉੱਤੇ ਇਨਵੈਸਟੀਗੇਸ਼ਨ ਕਰਕੇ ਕੇਸ ਕਿਹੜੇ ਪਾਏ ਗਏ ਆ ਤਾਂ ਬਿਨਾਂ ਇਨਵੈਸਟੀਗੇਸ਼ਨ ਤੋਂ ਕਿਹੜੇ ਪਾਏ ਗਏ ਆ। ਹੁਣ ਇਹ ਨੌਜਵਾਨ ਨਾਲ ਗੱਲ ਕਰਦੇ ਆ। ਹੁਣ ਮੰਗ ਕੀ ਆ ਜੀ?
ਮੇਰੀ ਮੰਗ ਡੀਐਸਪੀ, ਐਸਐਸਪੀ ਸਾਹਿਬ, ਆਈਜੀ, ਡੀਜੀਪੀ ਤੱਕ ਮੈਂ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦਾ ਕਿ ਇੱਥੇ ਪੁਲਿਸ ਪ੍ਰਸ਼ਾਸਨ ਦੇ ਕੁਝ ਨੁਮਾਇੰਦੇ, ਮੈਂ ਸਾਰੀ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਕਹਿੰਦਾ, ਕੁਝ ਨੁਮਾਇੰਦੇ ਇਸ ਤਰ੍ਹਾਂ ਦੇ ਆ ਜਿਹੜੇ ਗਰੀਬ ਬੰਦਿਆਂ ਨੂੰ, ਐਸਸੀ ਕੋਟੇ ਨੂੰ ਰੋਟੀ ਨਹੀਂ ਖਾਣ ਦਿੰਦੇ। ਇਹ ਦੇਖਦੇ ਆ ਕਿ ਐਸਸੀ ਕੋਟਾ ਆ, ਇਹਨਾਂ ਨੂੰ ਦਬਾ ਕੇ ਰੱਖੋ।
ਕੁਝ ਮੁਲਾਜ਼ਮਾਂ ਵੱਲੋਂ ਤੁਹਾਡੇ ਤੇ ਧੱਕਾ ਕੀਤਾ ਗਿਆ, ਸਾਰੀ ਪੁਲਿਸ ਵੱਲੋਂ ਤਾਂ ਨਹੀਂ ਕੀਤਾ ਗਿਆ?
ਸਾਰੀ ਪੁਲਿਸ ਵੱਲੋਂ ਮੈਂ ਕੁਝ ਨਹੀਂ ਕਹਿੰਦਾ। ਪੁਲਿਸ ਦੇ ਪ੍ਰਸ਼ਾਸਨ ਦੇ ਬਹੁਤ ਵਧੀਆ ਨੁਮਾਇੰਦੇ, ਸਾਡੇ ਦੀਨਾਨਗਰ ਦੀ ਪੁਲਿਸ ਇੰਨੀ ਕੁ ਅੱਛੀ ਆ, ਸਾਡੇ ਨਾਲ ਇੰਨਾ ਕੋਆਪਰੇਟ ਕਰਦੀ ਆ ਕਿ ਅਸੀਂ ਉਹਨਾਂ ਦੀ ਸਹੁੰ ਨਹੀਂ ਖਾ ਸਕਦੇ। ਸੀਏ ਸਟਾਫ ਦੇ ਕੁਝ ਮੈਂਬਰ ਇੱਦਾਂ ਦੇ ਆ, ਪੁਲਿਸ ਪ੍ਰਸ਼ਾਸਨ ਦੇ ਬੰਦੇ ਜਗਤਾਰ, ਹੀਰਾ, ਸਤਨਾਮ, ਨਰੇਸ਼, ਇੱਦਾਂ ਦੇ ਪੰਜ ਸੱਤ ਬੰਦੇ ਹੋਰ ਆ, ਸੁੱਚਾ ਸੱਚਾ, ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਜਦੋਂ ਪਰਚਾ ਪਾਉਂਦੇ ਆ, ਇਹ ਪਾਉਂਦੇ ਆ। ਮੇਰੇ ਨੇ ਅੱਜ ਤੱਕ ਥਾਣੇ ਦੇ ਲਾਗੇ ਮੇਰਾ ਘਰ ਹੈ, ਇੱਥੋਂ 500 ਮੀਟਰ ਤੋਂ। ਮੈਨੂੰ ਦੀਨਾਨਗਰ ਦੀ ਪੁਲਿਸ ਨੇ ਕਦੀ ਕਿਉਂ ਨਹੀਂ ਫੜਿਆ? ਇਹ ਮੈਨੂੰ ਕਿਉਂ ਨਹੀਂ ਫੜਦੀ? ਜੇ ਮੈਂ ਕੋਈ ਕੰਮ ਕਰਦਾ ਤੇ ਇਹ ਮੈਨੂੰ ਕਿਉਂ ਨਹੀਂ ਫੜਦੇ?
ਉਹ ਦੱਸਦਾ ਹੀ ਹੈ ਕਿ ਨੌਜਵਾਨ ਦਾ ਕਹਿਣਾ ਵਾ ਕਿ ਕੁਝ ਪੁਲਿਸ ਮੁਲਾਜ਼ਮਾਂ ਵੱਲੋਂ ਸਾਨੂੰ ਨਜਾਇਜ਼ ਹਰਾਸ ਕੀਤਾ ਜਾਂਦਾ ਹੈ ਔਰ ਸਾਡੇ ਉੱਤੇ ਨਜਾਇਜ਼ ਪਰਚੇ ਪਾਏ ਜਾਂਦੇ ਆ। ਇਨਵੈਸਟੀਗੇਸ਼ਨ ਦਾ ਵਿਸ਼ਾ, ਵੇਖਦੇ ਆ ਵੱਡੇ ਅਫਸਰ ਕਦੋਂ ਪਹੁੰਚਦੇ ਆ ਤੇ ਕਦੋਂ ਇਹ ਮਾਮਲਾ ਸ਼ਾਂਤ ਹੁੰਦਾ। ਲੋਕ ਖੜੇ ਆ, ਲੋਕਾਂ ਦਾ ਇੱਥੇ ਹਜੂਮ ਇਕੱਠਾ ਹੋਇਆ ਪਿਆ ਔਰ ਵੇਖਿਆ ਜਾ ਰਿਹਾ ਕਿ ਨੌਜਵਾਨ ਕਿਉਂ ਸਿਲੰਡਰ ਲੈ ਕੇ ਛੱਤ ਤੇ ਚੜਿਆ ਔਰ ਕਿਉਂ ਆਵਾਜ਼ਾਂ ਦੇ ਰਿਹਾ ਔਰ ਕਿਉਂ ਰੌਲਾ ਜਿਹੜਾ ਇਹ ਪੈ ਰਿਹਾ ਔਰ ਕਾਰਨ ਕੀ ਹੈ, ਕਦੋਂ ਇੱਥੇ ਅਫਸਰ ਪਹੁੰਚਦੇ ਆ ਤੇ ਕਦੋਂ ਕਾਰਵਾਈਆਂ ਹੱਲ ਹੁੰਦੀਆਂ ਤੇ ਕਦੋਂ ਮਾਮਲਾ ਸ਼ਾਂਤ ਹੁੰਦਾ ਤੇ ਕਦੋਂ ਨੌਜਵਾਨ ਹੇਠਾਂ ਜਾ ਕੇ ਆਪਣੇ ਘਰ ਬੈਠੇਗਾ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।